ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾ ਖੇੜਾ। ਲੋਹਾ ਖੇੜਾ ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਤੇ ਵੈਸੇ ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ, ਮਤਲਬ ਬਰਨਾਲਾ ਵੀ ਇੱਥੋਂ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਹੁਤ ਵੀਡੀਓ ਬਾਈ ਕੋਲੋਂ ਬਣਾਈਆਂ ਕਿਉਂਕਿ ਇਹ ਵਪਾਰ ਦਾ ਕੰਮ ਕਰਦੇ ਤੇ ਇਹਨਾਂ ਕੋਲ ਨਗ ਬਹੁਤ ਸਾਰੇ ਹੁੰਦੇ ਵਿਕਰੀ ਵਾਲੇ। ਅੱਜ ਦੀ ਜਿਹੜੀ ਵੀਡੀਓ ਬਣ ਰਹੀ ਹੈ ਇਹਦੇ 'ਚ ਬਾਰਾਂ ਝੋਟੀਆਂ, ਬਾਰਾਂ ਮੱਝਾਂ ਦਿਖਾਉਣੀਆਂ ਤੇ ਚਾਰ ਤੁਹਾਨੂੰ ਦਿਖਾਉਣੀਆਂ ਗਾਵਾਂ। ਇੱਕ ਵਾਰ ਕੈਮਰਾ ਮਾਰ ਦਿੰਦਾ, ਬਾਕੀ ਫਿਰ ਆਪਾਂ ਪਸ਼ੂ ਜਿਹੜੇ ਉਹ ਬਹੁਤੇ ਨਗ ਜਿਹੜੇ ਤੁਹਾਨੂੰ ਇੱਥੇ ਖੜੇ ਦਿਖਾ ਦੇਣੇ ਆ ਤੇ ਕੁਛ ਨਗ ਆਪਾਂ ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਸੋ ਚਾਰ ਗਾਵਾਂ ਤੇ ਬਾਰਾਂ ਮੱਝਾਂ ਦੀ ਇਹ ਵੀਡੀਓ ਹੈ। ਜਿਹਨੇ ਮੱਝ ਖਰੀਦਣੀ ਹੈ ਉਹ ਵੀ ਲਾਸਟ ਤੱਕ ਵੀਡੀਓ ਦੇਖ ਲੇ, ਜਿਹਨੇ ਗਾਂ ਖਰੀਦਣੀ ਹੈ ਉਹ ਵੀ ਵੀਡੀਓ ਨੂੰ ਪੂਰੀ ਦੇਖ ਲਓ ਜੇ। ਨਗ ਇੱਥੇ ਹਰ ਟਾਈਮ ਹੀ ਤੁਹਾਨੂੰ ਇਹ ਘਰ ਸੁੱਖ ਨਾਲ ਭਰਿਆ ਮਿਲੂਗਾ ਕਿਉਂਕਿ ਪਸ਼ੂ ਇੱਥੇ ਬਹੁਤ ਆਉਂਦੇ ਆ ਵਿਕਰੀ ਵਾਲੇ, ਜਿਹੜੇ ਵਿਕਦੇ ਵੀ ਰਹਿੰਦੇ ਆ ਤੇ ਆਉਂਦੇ ਵੀ ਰਹਿੰਦੇ ਆ। ਸੋ ਇਧਰਲੇ ਪਾਸੇ ਚਾਰ ਕੁ ਵਹਿੜਾਂ ਵੀ ਜਿਹੜੀਆਂ ਹੈਗੀਆਂ, ਜਿਹੜੀਆਂ ਤੁਹਾਨੂੰ ਮੈਂ ਦਿਖਾਊਂਗਾ। ਆਓ ਸ਼ੁਰੂਆਤ ਕਰੀਏ ਦੋਸਤੋ, ਪਹਿਲੇ ਨੰਬਰ ਤੇ ਬੂਰੀ ਮੱਝ ਬੱਧੀ ਵੀ ਹੈ, ਉੱਥੋਂ ਹੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਪ੍ਰਦੀਪ ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਬਾਰਾਂ ਮੱਝਾਂ ਤੇ ਚਾਰ ਗਾਵਾਂ।
ਹਾਂ, ਚਾਰ ਗਾਵਾਂ ਨੇ ਬਾਈ।
ਠੀਕ ਹੈ, ਸ਼ੁਰੂਆਤ ਬੂਰੀ ਤੋਂ ਕਰ।
ਹਾਂ ਬਾਈ।
ਕਿੰਨਵਾਂ ਸੂਆ?
ਤੇ ਬਾਈ ਆਪਣੇ ਕੋਲ ਦੋ ਝੋਟੀਆਂ ਮੰਨ ਕੇ ਪਲੂਣਾ ਨੇ, ਬਾਕੀ ਦੂਜਾ ਸੂਆ ਤੇ ਬਾਕੀ ਟੋਟਲ ਜਾਨਵਰ ਵੈਸੇ ਸਾਰਿਆਂ ਨੂੰ ਪਤਾ ਹੀ ਹੈ ਵੀਰਾਂ ਨੂੰ, ਆਪਣਾ ਸਾਰਾ ਮਾਲ ਹਰਿਆਣੇ ਦੀ ਹੁੰਦਾ।
ਹੂੰ ਹੂੰ ਹੂੰ
ਤੇ ਇੱਕ ਝੋਟੀ ਨਾਲ ਦੋ ਝੋਟੀਆਂ ਹੈਗੀਆਂ ਨੇ ਵੀਹ ਕਿਲੋ ਵਾਲੀਆਂ, ਅਠਾਰਾਂ ਤੋਂ ਵੀਹ, ਬਾਕੀ ਸਾਰੀਆਂ ਪੰਦਰਾਂ ਕਿਲੋ ਤੋਂ ਉੱਪਰ ਵਾਲੀਆਂ ਹੀ ਨੇ।
ਠੀਕ ਹੈ, ਇਹ ਕਿੰਨਵਾਂ ਸੂਆ ਬੂਰੀ?
ਹਾਂਜੀ, ਦੂਜਾ ਸੂਆ ਸੂਈ ਆ ਬਾਈ, ਚੌਦਾਂ ਪੰਦਰਾਂ ਕਿਲੋ ਪਹਿਲਣ ਦਾ ਰਿਕਾਰਡ ਆ।
ਠੀਕ ਹੈ।
ਤੇ ਬਾਕੀ ਮੇਨ ਗੱਲ ਬਈ ਇਹ ਆ, ਰੇਟ ਸਾਰੀਆਂ ਦੇ ਚਾਹੇ ਆਪਣੇ ਕੋਈ ਪੰਜਾਬ 'ਚ ਤਸੱਲੀ ਕਰ ਲੇ ਚਾਹੇ ਹਰਿਆਣੇ ਕਰ ਲੇ, ਕਿਉਂ ਬਹੁਤ ਸੱਜਣਾ ਹਰਿਆਣੇ ਵੀ ਮਿਲਦੇ ਸਾਨੂੰ ਫਿਰਦੇ ਆਪਣੇ, ਕਿਉਂਕਿ ਆਪਣਾ ਜਿੰਨਾ ਵੀ ਰੇਟ ਹੋਣਗੇ ਸਾਰੇ ਵਾਜਬ ਰੇਟ ਹੋਣਗੇ, ਜਿੱਥੇ ਮਰਜ਼ੀ ਤਸੱਲੀ ਕਰਦੇ ਆਮ ਬੰਦੇ ਨਾਲੋਂ ਆਪਣੇ ਵਪਾਰੀ ਨਾਲੋਂ ਵੀ, ਤੇ ਹਰਿਆਣੇ ਵੀਹ ਹਜ਼ਾਰ ਮੈਂ ਸਸਤੀ।
ਹੂੰ ਹੂੰ ਠੀਕ ਹੈ।
ਹਾਂ
ਅੱਛਾ, ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਬਾਈ, ਕੱਲ ਦੀ ਸੂਈ ਹੋਈ ਆ, ਬੋਲਿਓ ਖਾਲੀ ਆ।
ਠੀਕ ਹੈ, ਕੀ ਰੇਟ ਰਹਿਣਾ ਇਹਦਾ ਪ੍ਰਦੀਪ?
ਰੇਟ ਬਾਈ ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ, ਪਰ ਇੰਨੀ ਕੁ ਖੂਬਸੂਰਤ ਆ ਬਾਈ, ਚੋਣ ਚਵਾ ਦੀ ਇੰਨੀ ਵਧੀਆ, ਪੰਦਰਾਂ ਕਿਲੋ ਜਮਾ ਜੈਨੂਅਨ ਦੁੱਧ ਵਾਲੀ ਝੋਟੀ ਆ।
ਠੀਕ ਹੈ, ਖੋਲ ਲਾ ਬਾਈ।
ਹਾਂ ਹੋਰ ਬਾਈ,
ਸੋ ਦੋਸਤੋ, ਵਾਕਈ ਰੇਟ ਤੁਹਾਨੂੰ ਜਚਣਾ ਚਾਹੀਦਾ, ਇਹ ਗੱਲ ਮੈਂ ਵੱਖਰੀ ਕਰ ਦਿੰਦਾ, ਪਰ ਥਣ ਹਵਾਨੇ ਵਾਲੇ ਪੱਖ ਤੋਂ ਤੇ ਢਾਂਚੇ ਵਾਲੇ ਪੱਖ ਤੋਂ ਜਿਹੜਾ ਵੀਰ ਆ ਗਿਆ ਉਹ ਮੁੜਦਾ ਨਹੀਂ ਵੇਖ ਕੇ ਇਹਨੂੰ। ਤੁਸੀਂ ਥਣ ਦਾ ਸਾਈਜ਼ ਦੇਖੋ,
ਸਾਰੀ ਖਾਲੀ ਆ ਬਾਈ ਜਗਜੀਤ। ਜੇ ਕਿਸੇ ਸੱਜਣ ਨੇ ਇਹਦੀ ਭਰੀ ਹੋਈ ਦੀ ਵੀਡੀਓ ਮੰਗਾਉਣੀ ਹੋਈ ਆਪਾਂ ਤਾਂ ਮੰਗਾ ਸਕਦਾ।
ਹੂੰ
ਜਿੱਦਾਂ ਆਪਾਂ ਕਹਿੰਦੇ ਵੀ ਐਚ ਐਫ ਗਾਵਾਂ ਦੇ ਸੂਲ ਤੱਕ ਹਵਾਨਾ ਹੁੰਦਾ, ਕਿਉਂਕਿ ਦੇਖੇ ਤਾਂ ਕੋਈ ਥਣਾਂ 'ਚ ਧਾਰਾਂ ਨਹੀਂ, ਕੁਛ ਨਹੀਂ,
ਹੂੰ ਅੱਛਾ ਠੀਕ ਹੈ। ਤੁਹਾਨੂੰ ਦੱਸੋ ਮੈਂ ਇਸ ਸਾਈਡ ਤੇ ਦੇ ਹਵਾਨੇ ਦੇ ਉੱਤੇ ਨਾੜਾਂ ਜਿਹੜੀਆਂ ਉਹ ਦਿਖਾਊਂਗਾ। ਇਹ ਹੋ ਸਕਦਾ ਪਰਸਨਲੀ ਮੈਨੂੰ ਚੰਗਾ ਲੱਗਦੀਆਂ ਹੋਣ, ਪਰ ਮੈਂ ਆਮ ਤੌਰ ਤੇ ਜਦੋਂ ਮੱਝਾਂ ਦੀ ਚੁਆਈ ਕਰਾਉਣਾ ਨਾ, ਜਿਹੜੀਆਂ ਮੱਝਾਂ ਚੰਗਾ ਦੁੱਧ ਦਿੰਦੀਆਂ ਉਹਨਾਂ ਦੇ ਹਵਾਨੇ ਇਹ ਨਾੜਾਂ ਨਾਲ ਗੁੰਦੇ ਵੇ ਹੁੰਦੇ।
ਕੁਆਲਿਟੀ ਬਹੁਤ ਜ਼ਿਆਦਾ ਜਗਜੀਤ ਵੀਰੇ, ਨਸਲ ਇੰਨੀ ਕਾ ਤੇ ਬਾਕੀ ਸੁੰਦਰਤਾ ਦਾ ਕੋਈ ਮੁੱਲ ਨਹੀਂ ਕਰਮ ਵਾਲੀ ਦਾ, ਇੰਨੀ ਕੁ ਸੁੰਦਰਤਾ ਆ ਗਈ ਕਰਮ ਵਾਲੀ ਚ, ਕਿਉਂਕਿ ਹਲੇ ਜੈਨੂਅਨ ਸਿੰਗ ਆ, ਜਦੋਂ ਮਾੜਾ ਜਿਹਾ ਸਿੰਗ ਤੇ ਵੀ ਹੱਥ ਫਿਰ ਗਿਆ ਤੇ ਬਾਕੀ ਚਵਾਈ ਵੀਰੇ ਜਿੰਨੀਆਂ ਵੀ ਮੱਝਾਂ ਨੇ ਗਾਵਾਂ ਨਾਲ ਦੇ ਲੇਵਾ ਤੇ ਇਹਦਾ ਕਰਮ ਵਾਲੀ ਦਾ ਸੂਲ ਤੱਕ ਲੱਗਿਆ ਹੋਇਆ।
ਸਹੀ, ਬਹੁਤ ਸੋਹਣੀ ਬੂਰੀ ਮੱਝ ਆ ਦੇਖੋ। ਹੂੰ। ਠੀਕ ਹੈ, ਲੈ ਚੱਲ ਬਈ। ਸੋ ਇੱਕ ਸੋਹਣੀ ਬੂਰੀ ਮੱਝ ਤੁਹਾਨੂੰ ਦਿਖਾ ਰਹੇ ਹਾਂ।
ਇਹਦੀ ਮੇਨ ਗੱਲ ਹੋਰ ਆ ਬਾਈ, ਆਪਾਂ ਇਹ ਝੋਟੀ ਦੀ ਪਹੁੰਚ ਕਰਦੇ ਹਾਂ ਕਈ ਵਾਰ, ਕਿਉਂਕਿ ਜ਼ਿਆਦਾਤਰ ਅੰਮ੍ਰਿਤਸਰ ਤਰਨ ਤਾਰਨ ਕਨੀ ਮੱਝਾਂ ਬਹੁਤ ਲਿਜਾਂਦੇ ਨੇ ਵੀਰ।
ਹੂੰ
ਇਹ ਝੋਟੀ ਦੇ ਆਪਾਂ ਪਹੁੰਚ ਕਰ ਦਾਂਗੇ, ਕਿਉਂਕਿ ਚਾਹੇ ਪੰਜ ਹਜ਼ਾਰ ਰੁਪਏ ਕੋਈ ਆਪਾਂ ਤੋਂ ਛਡਵਾ ਲੇ, ਚਾਹੇ ਪਹੁੰਚ ਕਰਵਾ ਲੇ, ਇੱਕ ਕੰਮ ਕਰਦੇ ਹਾਂ।
ਹੂੰ ਠੀਕ ਠੀਕ ਹੈ। ਸੋ ਦੋਸਤੋ, ਜੇ ਤਾਂ ਪਹੁੰਚ ਕਰਾਉਣੀ ਤਾਂ ਇੱਕ ਪਚਵੰਜਾ ਦੀ ਬਾਈ ਕਹਿੰਦਾ ਮੈਂ ਪਹੁੰਚ ਕਰ ਦੂੰਗਾ, ਤੇ ਜੇ ਤੁਸੀਂ ਪੰਜ ਹਜ਼ਾਰ ਛਡਾਉਣਾ ਤਾਂ ਡੇਢ ਲੱਖ ਦੀ ਇਹ ਮੱਝ।
ਬਰੀਡ ਕੁਆਲਿਟੀ ਇਹ ਨਹੀਂ ਹੈਗਾ ਕੋਈ ਸੱਜਣ ਦੂਰੋਂ ਮੰਨ ਕੇ ਚਲੋ ਵੀ ਆਊਗਾ ਅਗਲਾ ਆਉਂਦਾਗਾ ਬਾਈ, ਕੋਈ ਵੀ ਜਾਨਵਰ ਇਹ ਨਹੀਂ ਆਪਾਂ ਵੀਡੀਓ 'ਚ ਵੱਡਾ ਦਿਖਾਵਾਂਗੇ ਛੋਟਾ, ਜਿੰਨੀ ਚੀਜ਼ ਹੋਊ ਉਨੀ ਦੱਸ ਕੇ ਦਊ
ਸਹੀ। ਸੋ ਹਾਈਟ ਦਾ ਅੰਦਾਜ਼ਾ ਦੋਸਤੋ ਇਹ ਤੁਸੀਂ ਖੁਰਨੀਆਂ ਤੋਂ ਲਾ ਸਕਦੇ ਹੁੰਦੇ ਆ, ਇੱਕੋ ਵੀਰ ਨੇ ਪਸ਼ੂ ਤੋਰਨੇ ਹੁੰਦੇ ਉਹਦੇ ਤੋਂ ਲੱਗ ਜਾਂਦਾ ਅੰਦਾਜ਼ਾ। ਹਵਾਨਾ ਹੁਣ ਵੀ ਚੰਗਾ ਹੈ ਤੁਹਾਡੇ ਸਾਹਮਣੇ, ਬਾਕੀ ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ ਹੈ। ਇਹ ਤੋਂ ਬਾਅਦ ਚ ਇੱਕ ਤੁਹਾਨੂੰ ਮੁਰਾ ਨਸਲ ਦੇ ਵਿੱਚ ਪੈਂਦੀ ਮੱਝ ਦਿਖਾਉਣਾ ਹੈ, ਇਹਦਾ ਵੀ ਹਵਾਨਾ ਬੜਾ ਚੰਗਾ, ਤੋਰਾਂਗੇ ਵੀ, ਬਾਕੀ ਹੁਣ ਵੀ ਭਰੇ ਹਵਾਨੇ 'ਚ ਤੁਸੀਂ ਦੇਖੋਗੇ ਇਹਨੂੰ। ਪ੍ਰਦੀਪ ਬਾਈ ਕਿੰਨਵਾਂ ਸੂਆ?
ਬਾਈ। ਸੂਆ ਇਹਦਾ ਦੂਜਾ, ਇਹ 'ਚ ਕਿਸੇ ਤਰ੍ਹਾਂ ਦੀ ਕਮੀ ਨਹੀਂ, ਸਿਰਫ ਇਹ 'ਚ ਇੱਕ ਕਮੀ ਆ, ਇਹਦੀ ਇੱਧਰਲੀ ਵੀ ਟੋਪੀ ਲੱਥੀ ਹੋਈ ਆ, ਟੋਪੀ ਹੈਗੀ ਆ ਕਈ ਵਾਰ ਲਾ ਕੇ ਵੀ, ਪਰ ਆਪਾਂ ਵੀ ਜੋ ਚੀਜ਼ ਆ ਹਨਾ ਉਹ ਦੱਸਣ ਦਾ ਆਪਣਾ ਫਰਜ਼ ਆ।
ਹੂੰ ਸਹੀ ਹੈ, ਠੀਕ ਹੈ, ਸਹੀ ਹੈ ਬਾਈ।
ਤੇ ਮੇਨ ਗੱਲ ਕੀ ਆ ਬਾਈ ਜੀ, ਤੈਨੂੰ ਅੱਜ ਛੇਵਾਂ ਦਿਨ ਆ ਸੂਈ ਨੂੰ, ਹੁਣ ਇਸ ਟਾਈਮ ਕਰਮ ਵਾਲੀ ਬਾਰਾਂ ਕਿਲੋ ਬੋਲੇ ਤੋਂ ਸਟਾਰਟ ਆ।
ਹੂੰ ਹੂੰ
ਪਿਛਲੇ ਸੂਏ ਦਾ ਜਿਹੜਾ ਇਹਦਾ ਆਪਾਂ ਨੂੰ ਰਿਕਾਰਡ ਦੱਸਿਆ ਬਾਈ ਨੇ ਵੀ ਪੰਦਰਾਂ ਕਿਲੋ ਪਲੂਨ ਕੱਟੀ ਦਾ ਰਿਕਾਰਡ ਦੱਸਿਆ, ਤੇ ਰੇਟ ਬਾਈ ਜਮਾ ਵਾਜਬ ਹੋਣਾ ਇਹਦਾ, ਆਪਾਂ ਇੱਕ ਲੱਖ ਚਾਲੀ ਹਜ਼ਾਰ ਦੀ ਝੋਟੀ ਦੇ ਦਿਆਂਗੇ।
ਹੂੰ ਠੀਕ ਹੈ। ਇਹਦਾ ਰੇਟ ਕੀ ਹੈ? ਠੀਕ ਹੈ। ਸੋ ਦੋਸਤੋ ਇੱਕ ਲੱਖ ਤੇ ਚਾਲੀ ਹਜ਼ਾਰ। ਅੱਛਾ, ਇਹਨਾਂ ਦੇ ਬੱਚੇ ਬੱਚੇ ਧਿਆਨ ਚ ਹੈ?
ਬੱਚੇ ਬਾਈ ਇਹਦੇ ਮਗਰ ਵੀ ਮੇਲ ਆ, ਬੂਰੀ ਮਗਰ ਵੀ ਮੇਲ ਆ ਬਾਈ।
ਠੀਕ ਹੈ, ਓਕੇ।
ਹਾਂ, ਮੇਨ ਗੱਲ ਹੋਰ ਆ ਗਈ ਬਾਈ ਜੀ, ਤਾਂ ਇਦਾਂ ਦੀ ਝੋਟੀ ਹੁਣ ਆਪਾਂ ਪਹਿਲਾਂ ਵੀ ਗੱਲ ਕਰੀ ਸੀ, ਜਿੱਥੇ ਮਰਜ਼ੀ ਤਸੱਲੀ ਕਰ ਲਈ।
ਸੋ ਦੋਸਤੋ ਹੂੰ
ਆਮ ਤੌਰ ਤੇ ਇਦਾਂ ਦੀ ਕੱਟੀ ਅਗਲਾ ਕਹਿੰਦਾ ਡੇਢ ਤੋਂ ਪਲੱਸ ਦੇਣੀ ਆ, ਪਰ ਵੀ ਉਹ ਕੰਮ ਕਦੇ ਨਹੀਂ ਆਪਾਂ ਕਰਦੇ।
ਹੂੰ
ਆਪਾਂ ਤਾਂ ਇਹ ਹੁੰਦਾ ਵੀ ਆਪਾਂ ਪਹਿਲਾਂ ਗੱਲ ਕਰੀਏ ਵੀ ਆਮ ਜੇ ਆਪਣਾ ਫਰਕ ਹੋਊ, ਰੇਟ ਦਾ ਵੀ ਫਰਕ ਹੋਊ ਤੇ ਜਾਨਵਰ ਵੀ ਬਰੀਡ ਵੀ ਅਗਲੇ ਨੂੰ ਵਧੀਆ ਦੇਵਾਂਗੇ, ਫੇਰ ਅਗਲਾ ਆਉਂਦਾ।
ਹੂੰ ਸਹੀ ਹੈ। ਸੋ ਬਹੁਤ ਸੋਹਣਾ ਢਾਂਚਾ ਦੋਸਤੋ, ਸਿਰਫ ਇੱਕ ਕਮੀ ਹੈ ਉਹ ਜਿਹੜਾ ਉੱਪਰਲਾ ਸਿੰਗ ਜਿਹੜਾ ਉਹਦਾ ਟੋਪੀ ਹੈ ਉਹ ਲੱਥੀ ਵੀ ਹੈ, ਪਰ ਤੁਸੀਂ ਬੈਕ ਸਾਈਡ ਤੋਂ ਦੇਖੋਗੇ ਤਾਂ ਬਣਾਵਟ ਬੜੀ ਚੰਗੀ ਹੈ।
ਟੋਪੀ ਲੱਥੀ ਹੋਈ ਹੈ।
ਤੇ ਦੂਜੀ ਗੱਲ ਥਣ ਤੇ ਹਵਾਨਾ ਹੁੰਦਾ, ਹਵਾਨਾ
ਬਾਕੀ ਬਾਈ ਜਗਜੀਤ ਸੋਲਾਂ ਸਤਾਰਾਂ ਕਿਲੋ ਵਾਲੀ ਝੋਟੀ ਅੱਜ ਦੇ ਟਾਈਮ 'ਚ ਵੀਰੇ ਕੋਈ ਨਹੀਂ ਦਿੰਦਾ ਇੱਕ ਚਾਲੀ 'ਚ, ਇਹਦੀ ਵੀ ਪਹੁੰਚ ਕਰ ਦਿਆਂਗੇ ਜੋ ਚੀਜ਼ ਆ, ਚਾਹੇ ਇਹਦੇ ਵਿੱਚੋਂ ਆਪਾਂ ਜਿਵੇਂ ਆਪਾਂ ਕਹਿੰਦੇ ਪੰਜ ਛੋੜ ਕਰਵਾ ਲੇ, ਚਾਹੇ ਪਹੁੰਚ ਕਰਵਾ ਲੇ।
ਠੀਕ ਠੀਕ ਹੈ। ਹੂੰ ਠੀਕ ਹੈ। ਸੋ ਦੋਸਤੋ ਇੱਕ ਚਾਲੀ ਤੋਂ ਇੱਕ ਪੈਂਤੀ ਰਹਿ ਗਿਆ।
ਹਾਂ,
ਜੇ ਤੁਸੀਂ ਕਿਰਾਇਆ ਆਪ ਨਹੀਂ ਲਾਉਣਾ ਤਾਂ ਫਿਰ ਇੱਕ ਚਾਲੀ ਚ ਬਾਈ ਕਹਿੰਦਾ ਮੈਂ ਪਹੁੰਚ ਕਰ ਦੂੰਗਾ। ਹਵਾਨਾ ਬੜਾ ਚੰਗਾ ਹੈ। ਇੱਕ ਹੋਰ ਮੱਝ ਅੱਗੋਂ ਅੱਗੇ ਤੁਹਾਨੂੰ ਦਿਖਾਉਣੇ ਆ, ਜੈਡ ਬਲੈਕ ਹੀ ਦਿਸਦੀ ਹੈ ਵੀ।
ਇਹਦੇ ਮਗਰ ਬਾਈ ਕੱਟੀ ਆ ਨਾੜੂਆ ਨਾਲਾ, ਤੀਜਾ ਦਿਨ ਅੱਜ ਕਰਮ ਵਾਲੀ ਨੂੰ ਸੂਈ ਨੂੰ, ਤੇ ਦਸ ਕਿਲੋ ਬੋਲੀ ਤੋਂ ਸਟਾਰਟ ਆ।
ਹੂੰ ਠੀਕ ਹੈ। ਹੂੰ
ਤੇ ਇਹ ਵੀ ਚੁਆਈ ਚੂਈ ਦੀ ਬਹੁਤ ਵਧੀਆ, ਪਿਓਰ ਐਨ ਓਰੀਜਨਲ ਸਾਰੀਆਂ, ਉਹ ਤਾਂ ਕਹਿਣ ਦੀ ਲੋੜ ਨਹੀਂ ਹੁੰਦੀ ਬਾਈ, ਤੈਨੂੰ ਪਤਾ ਹਰਿਆਣੇ ਦੇ ਵਿੱਚ ਜਾਨਵਰ ਕਦੇ ਮਾੜਾ ਨਹੀਂ ਹੁੰਦਾ ਹਨਾ।
ਸਹੀ ਹੈ। ਇਹਦਾ ਕੀ ਰੇਟ ਰਹਿਣਾ?
ਰੇਟ ਇਹਦਾ ਵੀ ਬਾਈ ਵਾਜਬ ਜਮਾ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ।
ਠੀਕ ਹੈ, ਇੱਕ ਪੈਂਤੀ।
ਹਾਂ, ਜਿੱਥੇ ਮਰਜ਼ੀ ਬਾਈ ਤਸੱਲੀ ਕਰ ਲੈ ਰੇਟ ਪੱਖ ਤੋਂ।
ਓਕੇ।
ਆਮ ਤੌਰ ਤੇ ਬੰਦਾ ਕੋਈ ਵੀ ਅਗਲਾ ਇਦਾਂ ਦੀ ਝੋਟੀ ਦਾ ਇੱਕ ਸੱਤਰ ਅੱਸੀ ਮੰਗਦਾ, ਲਗਾ ਚੱਲ ਜਿੱਥੇ ਖੜ ਗਿਆ ਖੜਾ ਲਾਂਗੇ, ਉਹ ਨਹੀਂ, ਕਿਉਂਕਿ ਆਪਾਂ ਰੂਟੀਨ 'ਚ ਹੁਣ ਆਪਾਂ ਵੀਡੀਓ ਥੋੜੀ ਲੇਟ ਬਣਾਈ ਆ, ਬਹੁਤ ਭਾਈਆਂ ਦੇ ਫੋਨ ਵੀ ਆਏ ਵੀ ਯਾਰ ਵੀਡੀਓ ਨਹੀਂ ਬਣਾਈ।
ਹੂੰ ਹੂੰ ਹੂੰ
ਆਮ ਤੌਰ ਤੇ ਮੰਨ ਲਾ ਵੀ ਹਫ਼ਤੇ ਦੇ ਪੰਦਰਾਂ ਵੀਹ ਝੋਟੀਆਂ ਆਪਾਂ ਸੇਲ ਕਰਦੀ ਕਰਦੇ ਆ।
ਸਹੀ ਹੈ।
ਸੋ ਇਹ ਦੋਸਤੋ ਤਾਜੀ ਸੂਈ ਵੀ ਮੱਝ, ਇਹਦਾ ਵੀ ਢਾਂਚਾ ਬਹੁਤ ਸੋਹਣਾ।
ਮਗਰ ਇਹਦੇ ਕੱਟੀ ਆ ਜਿਹਦੇ ਬਹੁਤ ਸੋਹਣੇ ਢਾਂਚੇ ਦੀ ਆ, ਚੌਦਾਂ ਕਿਲੋ ਦੁੱਧ ਦਿੱਤਾ ਹੋਇਆ ਇਹਦਾ, ਜੈਡ ਬਲੈਕ ਆ ਸਾਰੀ।
ਹੂੰ ਸਹੀ। ਸੋ ਥਣਾਂ 'ਚ ਬਿੱਥੀ, ਥਣ ਦਾ ਸਾਈਜ਼ ਦੇਖੋ, ਅਗਾੜੀ ਇਹਦੀ ਵੀ ਚੰਗੀ ਤੋਰ ਦੇ।
ਕੋਈ ਵੀ ਪਹੁੰਚ ਕਰਵਾ ਲੇ ਚਾਹੇ ਪੰਜ ਛੋੜ ਕਰਵਾ।
ਹੂੰ ਠੀਕ ਹੈ, ਓਕੇ।
ਹਾਂ,
ਰੇਟ ਇਹਦਾ ਬੋਲਿਆ ਸੀ ਆਪਾਂ।
ਇੱਕ ਲੱਖ ਪੈਂਤੀ ਹਜ਼ਾਰ ਰੁਪਇਆ।
ਠੀਕ ਹੈ, ਓਕੇ। ਸੋ ਦੋਸਤੋ ਇੱਕ ਪੈਂਤੀ ਚ ਪਹੁੰਚ ਜਾਂ ਪੰਜ ਹਜ਼ਾਰ ਛੋਟ, ਨਾੜੂਆ ਨਾਲ ਆ ਬੱਚੇ ਦਾ।
ਇੱਕ ਚੀਜ਼ ਦਾ ਹੋਰ ਦਾਵਾ ਬਾਈ ਜਗਜੀਤ, ਕੋਈ ਵੀ ਸੱਜਣ ਐ ਕਹਦੇ ਵੀ ਆਪਣੇ ਪਿੰਡਾਂ ਦੀ ਮੱਝ ਆ, ਮੱਝ ਫ੍ਰੀ।
ਹੂੰ ਠੀਕ ਹੈ। ਸੋ ਦੋਸਤੋ ਇਹ ਮਤਲਬ ਹਰਿਆਣੇ ਦੇ ਵਿੱਚੋਂ ਬਾਈ ਕਹਿੰਦਾ ਖਰੀਦੀਆਂ ਹੋਈਆਂ। ਬਾਕੀ ਤੁਸੀਂ ਮੱਝ ਦੇਖੋ ਆ ਕੇ, ਤੁਹਾਨੂੰ ਮੱਝ ਰੇਟ ਦੇ ਹਿਸਾਬ ਤੇ ਕੁਆਲਿਟੀ ਦੇ ਹਿਸਾਬ ਤੇ ਜੱਚਦੀ ਹੈ ਤਾਂ ਤੁਸੀਂ ਉਸ ਹਿਸਾਬ ਤੇ ਖਰੀਦ।
ਆਮ ਬਾਈ ਹੁਣ ਜਗਜੀਤ ਇਦਾਂ ਦੀ ਝੋਟੀ ਚਲੋ ਆਪਾਂ ਘਰੇ ਆ, ਕਈ ਵਾਰ ਘਰੇ ਆਪਾਂ ਸੇਲ ਵੀ ਨਹੀਂ ਕਰਦੇ, ਆਪਾਂ ਮੇਲੇ 'ਚ ਸੇਲ ਕਰਦੇ।
ਹੂੰ
ਇਹ ਝੋਟੀ ਅੱਜ ਦੀ ਮਾਰਕੀਟ 'ਚ ਇੱਕ ਲੱਖ ਪੰਤਾਲੀ ਹਜ਼ਾਰ ਦੀ ਇਹ ਹੈਗੀ ਆ।
ਠੀਕ ਹੈ, ਕਮਾਲਾ ਬਾਈ ਲਿਆ। ਸੋ ਚੰਗਾ ਸਟਰਕਚਰ ਹੈ ਦੋਸਤੋ, ਕੁੰਡੇ ਸਿੰਗ ਹੈ, ਬਾਕੀ ਥਣਾਂ 'ਚ ਬਿੱਥੀ ਬਹੁਤ ਆ, ਹਜੇ ਮੱਝ ਤਾਜੀ ਸੂਈ ਵੀ ਹੈ, ਜਦੋਂ ਪੂਰੇ ਦੁੱਧ ਤੇ ਆਉਂਦੀ ਹੈ ਹਵਾਨਾ ਪੂਰਾ ਭਰਨਾ ਹੈ।
ਇਹਦੇ ਮਗਰ ਕੱਟੀ ਆ ਬਾਈ।
ਬਾਕੀ ਇਹਦੇ ਨਾਲ ਫੀਮੇਲ ਕਾਫ ਹੈ, ਹਵਾਨਾ ਤੁਹਾਡੇ ਸਾਹਮਣੇ ਇਹਦਾ ਇਸ ਟਾਈਮ ਦਾ। ਹਜੇ ਦਿਨ ਲੈਣੇ ਆ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਮੱਝਾਂ ਪੀਕ ਲੈਵਲ ਫੱਬੀਆਂ ਲੈਣੇ।
ਵੀਹ ਬਾਈ ਜਿਹੜੀ ਹਰਿਆਣੇ ਦੀ ਮੈਂ ਵੀਹ ਦਿਨ ਤਾਂ ਜੈਨੂਅਨ ਬਾਈ ਦੁੱਧ ਲੈਂਦੀ ਆਪਾਂ ਵੀ, ਪਰ ਇਹਨਾਂ ਦੀ ਸਟਾਰਟਿੰਗ ਬਹੁਤ ਸੋਹਣੀ ਹੁੰਦੀ ਹੈ, ਸਟਾਰਟਿੰਗ ਦਸ ਗਿਆਰਾਂ ਕਿਲੋ ਤੋਂ ਘੱਟ ਕੋਈ ਨਹੀਂ ਕਰਦੀ।
ਠੀਕ ਹੈ, ਜਿਹੜੀ ਇਹ ਝੋਟੀ ਬਈ ਇਹ ਬਾਅਦ ਚ ਖੜੀ ਹੈ।
ਇਹਦੇ ਮਗਰ ਮੇਲ ਆ ਬਾਈ, ਤੇ ਦੁੱਧ ਦੇਣਾ ਇਹਨਾਂ ਨੇ ਵੀਹ ਕਿਲੋ ਝੋਟੀ ਨੇ, ਤੇ ਮੰਨ ਕੇ ਚੱਲ ਪਾ ਵੀ ਹੁਣ ਇਸ ਟਾਈਮ ਬਾਰਾਂ ਤੇਰਾਂ ਕਿਲੋ ਜਿਹੜਾ ਰੈਡੀ ਆ।
ਠੀਕ ਹੈ, ਅੱਛਾ ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹ ਦੇਵਾਂਗੇ ਬਾਈ ਇੱਕ ਲੱਖ ਪੈਂਹਠ ਹਜ਼ਾਰ।
ਤੋਰ ਦਈਏ ਇਹਨੂੰ ਵੀ, ਖੋਲ ਲਵੇ।
ਤੋਰ ਦੋ ਬਾਈ।
ਸੋ ਦੋਸਤੋ ਇੱਕ ਲੱਖ ਤੇ ਪੈਂਹਠ ਹਜ਼ਾਰ ਚ ਇਧਰ ਅੰਦਰ ਹੀ ਤੋਰ ਦੇ ਬਈ।
ਚਵਾਈ ਚਵਾਈ ਦੀਆਂ ਬਾਈ ਸਾਰੀਆਂ ਜਿੰਨੀਆਂ ਨੇ ਵੀ ਨੈਟ ਫਿੱਟ ਐਨ ਵਧੀਆ ਵੀ ਪੋਲੀ ਚਵਾਈ ਦੀਆਂ ਨੇ, ਵੀ ਇਹ ਨਹੀਂ ਹੈਗਾ ਕੋਈ ਸੱਜਣਾ ਕਈ ਵਾਰ, ਕਿਉਂਕਿ ਜ਼ਿਆਦਾਤਰ ਆਪਾਂ ਬਾਈ ਕੋਲੇ ਕੋਲੋਂ ਜਿੰਨੇ ਜਾਨਵਰ ਕੀ ਕਹਿਣਾ ਦੋ ਚਾਰ ਜਾਨਵਰ ਕੋਲੋਂ ਵੇਚਿਆ, ਨਹੀਂ ਤਾਂ ਆਮ ਤੌਰ ਤੇ ਆਪਾਂ ਫੋਨ ਤੇ ਕੋਈ ਲੈਂਦਾ ਸੱਜਣ ਜਿਹੜਾ ਵੀ ਲੈਂਦਾ ਹਨਾ।
ਠੀਕ ਹੈ, ਠੀਕ ਹੈ, ਉੱਥੋਂ ਅੱਗੋਂ ਹੀ ਘੁਮਾ ਲਈ ਮੱਝ ਕੋਲ ਬਈ।
ਹਾਂ
ਸੋ ਦੋਸਤੋ ਢਾਂਚਾ ਦੇਖ ਲਓ ਝੋਟੀ ਦਾ, ਇੱਕ ਲੱਖ ਤੇ ਪੈਂਹਠ ਹਜ਼ਾਰ,
ਹਟ ਪੁੱਤ,
ਬਹੁਤ ਸੋਹਣੇ ਸਟਰਕਚਰ ਦੀ ਇਹ ਵੀ ਝੋਟੀ ਹੈ। ਇੱਥੋਂ ਹੀ ਘੁਮਾ ਲਾ ਬਈ ਵਾਪਸੀ ਹੈ।
ਨੇੜੇ ਘੁਮਾ ਲਾ ਪੁੱਤ।
ਸੋ ਵੱਡੀ ਝੋਟੀ ਹੈ, ਹਾਈਟ ਲੈਂਥ ਫੁੱਲ ਹੈ, ਸਿੰਗ ਸੋਹਣਾ ਹੈ, ਬਾਕੀ ਜੋ ਚੀਜ਼ ਹੈ ਉਹ ਤੁਹਾਡੇ ਸਾਹਮਣੇ ਹੈ।
ਕੋਈ ਵੀ ਜਾਨਵਰ ਬਾਈ ਆਪਾਂ ਉਹ ਨਹੀਂ ਦਿਖਾਵਾਂਗੇ ਵੀ ਹੋਵੇ ਕੁਛ ਨਿਕਲੇ ਕੁਛ ਹਨਾ, ਉਹ ਚੀਜ਼ ਨਹੀਂ।
ਹੂੰ
ਜਿਹੜੀ ਮਰਜ਼ੀ ਝੋਟੀ ਬੰਦਾ ਲੈ ਲੇ, ਚੌਦਾਂ ਕਿਲੋ ਤੋਂ ਪਲੱਸ ਦੇ ਪਹਿਲਣ ਕੱਟੀ ਜ਼ਰੂਰ, ਕਈ ਵਾਰ ਕੋਈ ਬਾਰਾਂ ਤੇਰਾਂ ਤੇ ਰੁਕ ਜਾਂਦੀ ਹੁੰਦੀ ਹੈ ਨਾ।
ਹੂੰ ਠੀਕ ਹੈ ਪ੍ਰਦੀਪ, ਇਦੋਂ ਅੱਗੇ ਬਈ ਇੱਕ ਹੋਰ।
ਇਹ ਬਾਈ ਪਹਿਲਣ ਕੱਟੀ ਸੂਈ ਆ, ਇਹਦੇ ਮਗਰ ਬੱਚਾ ਕੀ ਪੁੱਤ ਦੇਖੀ
ਠੀਕ ਹੈ, ਸੋ ਬੱਚਾ ਦੋਸਤੋ ਕਨਫਰਮ ਕਰ ਦੇ।
ਬਾਈ ਬੋਲੇ ਚੋਂ ਖਾਲੀ ਆ, ਕੱਲ ਦੀ ਸੁਬਾਹ ਦੀ ਸੂਈ ਹੋਈ ਆ ਇਹ, ਮੇਲ ਕਾਫਾ, ਤੇ ਜਮਾ ਵਾਜਬ ਰੇਟ ਇੱਕ ਲੱਖ ਤੇ ਬਾਈ ਹਜ਼ਾਰ ਦੀ ਝੋਟੀ ਦੇ ਦਾਂਗੇ, ਭਰੀ ਭਰਾਈ ਦੀ ਵੀਡੀਓ ਦੀ ਵੀ ਦੇ ਦਾਂਗੇ ਆਪਾਂ।
ਠੀਕ ਹੈ, ਮੇਲ ਕਾ। ਹੂੰ ਠੀਕ ਹੈ, ਇੱਥੇ ਇੱਥੇ ਹੀ ਹਿਲਾ ਦੇ।
ਲੇਵਾ ਵੀਰ ਜੀ ਸੂਲ ਤੱਕ ਲੱਗਿਆ ਹੋਇਆ ਹੈਗਾ ਜਮਾ, ਤੇ ਬਾਰਾਂ ਤੇਰਾਂ ਕਿਲੋ ਦੁੱਧ ਜਿਹੜਾ ਵੀਰ ਮਰਜ਼ੀ ਸੱਜਣ ਮੰਨ ਕੇ ਲੈ ਲੇ ਇਹਨੂੰ।
ਠੀਕ ਹੈ, ਠੀਕ ਹੈ,
ਥਣ ਚੱਡੇ ਦੀ ਸਾਫ ਆ, ਬੋਲਿਓ ਖਾਲੀ ਆ, ਬਾਈ ਹਜ਼ਾਰ ਰੁਪਏ।
ਇੱਕ ਲੱਖ ਤੇ ਬਾਈ ਹਜ਼ਾਰ। ਠੀਕ ਹੈ, ਇਹਦੋਂ ਅੱਗੇ ਪ੍ਰਦੀਪ ਇੱਕ ਮੱਝ ਹੋ।
ਝੋਟੀ ਇਹ ਨਾ ਤਾਂ ਵੱਡੇ ਸਾਈਜ਼ ਚ ਆ ਨਾ ਛੋਟੇ ਚ ਆ।
ਹੂੰ
ਜਿਹੜਾ ਇਹਦਾ ਦੁੱਧ ਦਾ ਰਿਕਾਰਡ ਆ ਅਠਾਰਾਂ ਤੋਂ ਉੱਨੀ ਕਿਲੋ ਦਾ ਮਾਲਕਾਂ ਨੇ ਆਪਾਂ ਨੂੰ ਦੱਸਿਆ।
ਠੀਕ ਹੈ,
ਇਹ ਬਿਠਮੜੇ ਪਿੰਡ ਦੀ ਝੋਟੀ ਆ ਬਾਈ।
ਠੀਕ ਹੈ। ਕਿੰਨਾ ਚਿਰ ਲਊਗੀ ਸਰ?
ਤੇ ਬਾਈ ਦੇਖੋ ਵੀ ਕਈ ਵਾਰ ਰਾਤ ਆਈਆਂ ਨੇ ਸਫ਼ਰ ਕਰਕੇ, ਕੁਝ ਵੀ ਹਫਤਾ ਇਹਦਾ ਪੈਂਡਿੰਗ ਆ।
ਠੀਕ ਹੈ।
ਤੇ ਰੇਟ ਬਾਈ ਇਹ ਝੋਟੀ ਆਪਾਂ ਦੇਵਾਂਗੇ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ।
ਕੀ ਕੀ ਰੇਟ ਹੈ? ਤੋਰੀ ਇਹਨੂੰ।
ਕੋਈ ਮਰਜ਼ੀ ਆ ਕੇ ਇਹਦੀ ਤਸੱਲੀ ਕਰ ਲੈ ਬਾਈ, ਇਦਾਂ ਦੀ ਝੋਟੀ ਆ ਵੀ ਆਮ ਜੇ ਥੋੜਾ ਜਿਵੇਂ ਆਪਾਂ ਕਹਿੰਦੇ ਵੀ ਇੰਨਾ ਕੁ ਵੀ ਕੱਦ ਹੁੰਦਾ ਢਾਈ ਤਿੰਨ ਲੱਖ ਦੀ ਝੋਟੀ ਸੀ।
ਸਹੀ ਹੈ। ਸੋ ਦੋਸਤੋ, ਕੱਦ ਵੱਲੋਂ ਜ਼ਰੂਰ ਥੋੜੀ ਕਮੀ ਆ, ਪਰ ਵਾਕਈ ਇੱਕ ਨੰਬਰ ਚੀਜ਼ ਦਿਸਦੀ ਹੈ ਹੁਣ ਦੀ ਤਿਆਰੀ ਦੇ ਹਿਸਾਬ ਤੇ।
ਵੀ ਮੀਡੀਅਮ ਸਾਈਜ਼ ਆ ਬਿਲਕੁਲ ਬਾਈ, ਤੇਲ ਵਰਗਾ ਚੀਪਾ ਮਾਰਦੀ ਆ। ਲੇਵਾ ਦਾ ਕਰਮ ਵਾਲੀ ਜਿਵੇਂ ਆਪਾਂ ਆਮ ਕਹਿੰਦੇ ਨੇ ਵੀ ਆਮ ਇਦਾਂ ਦੀ ਮੱਝ ਦੀ ਜਿਹੜੀ ਆਪਾਂ ਮੁੱਲ ਦੀਆਂ ਮੱਝਾਂ ਹੀ ਲੈਂਦੇ ਨੇ ਆ, ਉਦਾਂ ਦੀ ਮੰਨ ਕੇ ਬਨਿਆਰ ਨੇ ਇਹਦੇ।
ਸਹੀ ਹੈ। ਬਹੁਤ ਸੋਹਣੀ ਬਣਤਰ ਹੈ, ਚੰਗਾ ਥਣ ਦਾ।
ਬਰੀਡ ਬਹੁਤ ਆ ਬਾਈ ਜੀ ਜੀ ਤਾਂ ਅੱਗੋਂ ਨਾ ਦੇਖ ਇੱਥੋਂ ਲਾ ਕੇ ਗਰਦਨ ਗੁਰਦਨ ਹੋਰ ਬਰੀਕੀ ਬਹੁਤ ਆ, ਬਰੀਕੀ ਸਾਰੇ ਜਾਨਵਰਾਂ 'ਚ ਹੀ ਆ। ਤੇ ਬਾਕੀ ਜਿਹੜਾ ਇਹਨੇ ਅੱਡਰ ਢਾਂਚਾ ਬਹੁਤ ਸੋਹਣਾ ਤਿਆਰ ਕਰਨਾ।
ਸਹੀ ਹੈ। ਸੋ ਹਜੇ
ਇਹਦੇ ਵਿੱਚ ਵੀ ਜਗਜੀਤ ਬਾਈ ਚਾਹੇ ਛੋੜ ਕਰਾ ਲੇ ਪੰਜ ਜਿਹੜਾ ਮਰਜ਼ੀ ਸੱਜਣਾ, ਪਰ ਵੀਹ ਕਿਲੋ ਵਾਲੀ ਨੈਟ ਝੋਟੀ ਇਹ ਵੀ ਜਿਵੇਂ ਆਮ ਆਪਾਂ ਕਹਿੰਦੇ ਵੀ ਚੌਦਾਂ ਪੰਦਰਾਂ ਕਿਲੋ ਨੂੰ ਵੀਹ ਕਿਲੋ ਦੁੱਧ ਦੇਣਾ ਇਹਨੇ ਝੋਟੀ ਨੇ।
ਹੂੰ ਸੋ ਦੇਖੋ ਹਵਾਨਾ, ਮੈਂ ਸਾਈਡ ਤੋਂ ਵੀ ਤੁਹਾਨੂੰ ਇਹਦੇ ਥਣ ਜ਼ਰੂਰ ਦਿਖਾ।
ਉਨੀ ਅਗਾੜੀ ਆ ਬਾਈ ਜਗਜੀਤ, ਉਨੀ ਪਛਾੜੀ ਆ ਪਿੱਛੋਂ।
ਬਿਲਕੁਲ ਬਰੀਕ ਚਮੜੀ ਇਹਦੀ।
ਸਿੰਗ ਸੰਗ ਬਾਈ ਆਮ ਮੰਨ ਕੇ ਜਮੀ ਕੰਚ ਵਰਗੇ ਆ, ਸਾਰਾ ਸਰੀਰ ਚਾਹੇ ਇਦਾਂ ਹੀ ਫੜ ਲੈ ਇਹਦਾ।
ਹੂੰ ਸੋ ਇਹ ਝੋਟੀ ਇਹ ਤੋਂ ਬਾਅਦ ਚ ਇੱਕ ਹੋਣੀ ਸੂ ਕੇ ਹਟੀ ਹੈ।
ਇਹ ਸੂਈ ਆ ਬਾਈ ਬਾਰਾਂ ਕਿਲੋ ਦੁੱਧ ਦਿੱਤਾ ਹੋਇਆ, ਛੇ ਦੰਦ ਹੈਗੀ, ਦੂਜਾ ਸੂਆਗਾ, ਮੇਲ ਨੂੰ ਇਹਨੇ ਜਨਮ ਦਿੱਤਾ।
ਹੂੰ
ਜਮਾ ਵਾਜਬ ਰੇਟ ਇੱਕ ਲੱਖ ਤੇ ਸਤਾਰਾਂ ਹਜ਼ਾਰ ਰੁਪਏ ਦੀ ਝੋਟੀ ਦੇ ਦਾਂਗੇ ਬਾਈ। ਬਾਰਾਂ ਕਿਲੋ ਦੁੱਧ ਮੰਨ ਕੇ ਲਵੇ ਸੱਜਣ, ਦੇ ਚਾਹੇ ਜ਼ਿਆਦਾ ਦੇਵੇ।
ਠੀਕ ਹੈ।
ਹਾਂ
ਸੋ ਦੋਸਤੋ ਇੱਕ ਲੱਖ ਤੇ ਸਤਾਰਾਂ ਹਜ਼ਾਰ। ਇੱਕ ਹੋਰ ਝੋਟੀ ਦੇਖੋ ਇਹਦੋਂ ਅੱਗੇ। ਸੋ ਦੋਸਤੋ ਇਹ ਝੋਟੀ ਤੁਹਾਨੂੰ ਐ।
ਕਰ ਲਾ ਇਹ ਵੀ ਬਾਈ ਐਚ ਐਫ ਗਾਵਾਂ ਨਾਲ ਦਾ ਆਰਡਰ ਬਣਾਉ। ਚੌਦਾਂ ਕਿਲੋ ਆਪਾਂ ਨੂੰ ਦੱਸਿਆ ਵੀ ਖਾਰਕੀ ਨੇ ਦੁੱਧ ਦਿੱਤਾ, ਜੈਡ ਬਲੈਕ ਆ ਇਹ ਸਾਰੀ।
ਠੀਕ ਹੈ,
ਤੇ ਮੰਨ ਕੇ ਵੀ ਇਹ ਝੋਟੀ ਦਾ ਬਾਈ ਹਲੇ ਦਸ ਦਿਨ ਪਏ ਨੇ। ਜੇ ਕੋਈ ਸੱਜਣ ਲੈ ਗਿਆ ਵੀ ਕਹਿਣ ਦਾ ਮਤਲਬ ਵੀ ਅੱਜ ਆਪਣੇ ਕੋਲੇ ਭਾਅ ਚਾਹੀਏ, ਆਪਾਂ ਵੀ ਭਾਅ ਚ ਦੇ ਦੇਂਗੇ।
ਠੀਕ ਹੈ। ਹੂੰ ਕੀ ਰੇਟ ਚ ਦੇ ਦੇ?
ਇੱਕ ਪੈਂਤੀ ਦੀ ਝੋਟੀ ਦੇ ਦਾਂਗੇ ਜਗਜੀਤ ਵੀਰੇ। ਥਣਾ ਥਣਾ ਤੋਂ ਲਾ ਕੇ A to Z ਹਰ ਚੀਜ਼ ਦੀ ਗਾਰੰਟੀ ਆ। ਅਗਾੜੀ ਪਛਾੜੀ ਵੀ ਇੱਕ ਨੰਬਰ ਆ, ਕੁਆਲਿਟੀ ਜਮਾ ਸਾਹਮਣੇ ਆ, ਕਿਉਂਕਿ ਤਿਆਰੀ ਤੇ ਹੀ ਜੀ ਝੋਟੀ ਡੇਢ ਤੋਂ ਪਲੱਸ ਦੀ ਝੋਟੀ ਆ ਬਾਈ ਇਹ।
ਠੀਕ ਹੈ,
ਤੋੜ ਕੇ ਦਿਖਾ ਦੇ ਪੁੱਤ, ਥੱਲੋਂ ਮੰਨ ਕੇ ਜਿਵੇਂ ਆਪਾਂ ਗਾਵਾਂ ਵਾਲਾ ਅੱਡਰ ਆ ਇਹਦਾ,
ਸਹੀ। ਉੱਥੇ ਅੰਦਰ ਨੂੰ ਲੈ ਜੀ ਬਾਈ ਸਿੱਧੀ।
ਅੰਦਰ ਹੀ ਤੋਰਨੀ ਪੁੱਤ।
ਸੋ ਦੇਖੋ ਦੋਸਤੋ ਢਾਂਚਾ ਇੱਕ ਲੱਖ ਤੇ ਪੈਂਤੀ ਹਜ਼ਾਰ। ਘੁਮਾ ਲਿਆ ਬਾਈ, ਲਿਆ ਵਾਪਸ। ਹਜੇ ਦਿਨ ਲੈਂਦੀ ਹੈ ਸੂਣ ਦੇ ਵਿੱਚ।
ਦਸ ਦਿਨ ਬਾਕੀ ਆ ਬਾਈ।
ਠੀਕ ਹੈ, ਦਸ ਦਿਨ ਹਜੇ ਬਾਈ ਕਹਿੰਦਾ ਵੀ ਇਹ ਲਊਗੀ। ਸਿੰਗ ਕੁੰਡਿਆਂ ਦੀ ਹੈ। ਬਾਕੀ ਢਾਂਚਾ ਤੁਸੀਂ ਫੇਰ ਇਹਦਾ ਤੁਰਦੀ ਦਾ ਦੇਖ ਲਓਗੇ। ਇਹ ਇਹਦਾ ਸਟਰਕਚਰ ਹੈ।
ਜਾਤ ਨਸਲ ਬਹੁਤ ਆ ਬਾਈ, ਤਿਆਰੀ ਵੀ ਬਹੁਤ ਕਰੂ ਕਰਮ ਵਾਲੀ।
ਫੁੱਲ ਢਿੱਲਾ ਹਵਾਨਾ ਦੋਸਤੋ ਇਸ ਟਾਈਮ ਪਿਆ।
ਬਾਕੀ ਬਾਈ ਜਗਜੀਤ ਜਿਹੜੇ ਆਪਣੇ ਰੇਟ ਆਪਾਂ ਦੱਸਿਆ ਸਤਾਰਾਂ ਅਠਾਰਾਂ ਵੀਹ, ਇਹ ਤਾਂ ਜਮੀ ਨਾਰਮਲ ਰੇਟ ਨੇ।
ਸਹੀ। ਸੋ ਸੋ ਤੇਜ਼ੀ ਹੈ ਪਸ਼ੂਆਂ ਦੀ। ਇੱਕ ਹੋਰ ਝੋਟੀ।
ਇਹ ਪਲੂਣ ਆ ਗਈ ਬਾਈ, ਜਿਵੇਂ ਆਪਾਂ ਅੱਗੇ ਨਹੀਂ ਸੀ ਦਿਖਾਉਂਦੇ ਹੁੰਦੇ ਝੋਟੀਆਂ, ਉਦਾਂ ਦੀ ਆ, ਠੰਡੀ ਸੀਲ ਜਮਾ ਗਾਵਾਂ ਨਾਲ ਦੀ ਆ, ਵੀ ਕੋਈ ਉਦਾਂ ਦੀ ਇਹਦੇ ਚ ਕੋਈ ਦਿੱਕਤ ਪ੍ਰੋਬਲਮ ਨਹੀਂ ਜਮਾ।
ਠੀਕ ਹੈ। ਹੂੰ ਠੀਕ ਹੈ। ਕਿੰਨੇ ਕੁ ਦਿਨ ਲੈ ਜੂਗੀ ਸੋ?
ਦਿਨ ਬਾਈ ਹਫਤਾ ਲੈ ਜੂਗੀ, ਦੁੱਧ ਸੋਹਣਾ ਦੇਊਗੀ, ਚੌਦਾਂ ਪੰਦਰਾਂ ਕਿਲੋ ਪਹਿਲਾਂ ਕੱਟੀ ਪਾ ਦੂਗੀ। ਤੋਰ ਪੁੱਤ ਮਾੜੀ।
ਕੀ ਕੀ ਡਿਮਾਂਡ ਰਹਿਣੀ ਇਹਦੀ?
ਡਿਮਾਂਡ ਅੱਜ ਇਹ ਕੱਟੀ ਇੱਕ ਬਿਆਲੀ ਦੀ ਦੇ ਦਾਂਗੇ ਬਾਈ ਆਪਾਂ, ਜਮਾ ਵਾਜਬ ਰੇਟ ਆ।
ਇੱਕ ਲੱਖ ਬਿਆਲੀ। ਠੀਕ।
ਬਹੁਤ ਸੋਹਣੀ ਕੱਟੀ ਆ, ਰਿੰਗ ਸਿੰਗ ਆ। ਆਮ ਤੌਰ ਤੇ ਮੰਨ ਲੈ ਇਦਾਂ ਦੀ ਕੱਟੀ ਦੀ ਆਪਾਂ ਹਰਿਆਣੇ ਨੂੰ ਮੁੱਲ ਪੁੱਛਦੇ ਆ ਤੇ ਮੰਨ ਕੇ ਨਾਰਮਲ ਅਗਲਾ ਵੀਰੇ ਕਰ ਦਿੰਦਾ ਦੋ ਢਾਈ ਦੋ ਢਾਈ।
ਹੂੰ ਠੀਕ ਹੈ।
ਥਣਾ ਥੁਣਾ ਦੀ ਥੋੜੀ ਜਿਹੀ ਭਲਾਂ ਤਾਂ ਜ਼ਰੂਰ ਪਾਉਣ ਲੱਗ ਗਈ ਕਿਉਂਕਿ ਨੇੜੇ ਲੱਗੀ ਕਰਕੇ।
ਹੂੰ ਸੋਹਣੀ ਝੋਟੀ ਹੈ, ਬਕਮਾਲ ਹੈ ਬਾਈ।
ਵਿਊ ਢਾਂਚਾ ਬੜਾ ਵਧੀਆ
ਲਿਆ ਥਣ ਥੁਣ ਬਿੱਥੀਆਂ ਤੇ ਆ, ਬਾਕੀ ਹਵਾਨੇ ਤੇ ਨਾੜਾਂ ਵੀ ਚੰਗੀਆਂ ਕੱਢੂਗੀ ਜਦੋਂ ਨੇੜ ਆ ਗਈ, ਹੁਣ ਹੀ ਮਹਿਸੂਸ ਹੁੰਦੀਆਂ। ਸਿੰਗ ਸੋਹਣਾ, ਬਿਲਕੁਲ ਕੁੰਡਾ ਸਿੰਗ ਹੈ ਦੋਸਤੋ, ਤੁਸੀਂ ਦੇਖ ਲਓਗੇ ਜਦੋਂ ਹੁਣ ਇਹ ਕੋਲ ਦੀ ਲੰਘਦੀ ਹੈ ਤਾਂ ਹੁਣ ਸਿੰਘ ਦੇਖ ਸਕਦੇ।
ਆਇਆ ਬੇਟਾ, ਕੁਆਲਿਟੀ ਬਹੁਤ ਆ ਬਾਈ, ਕਹਿਣ ਦੀ ਗੱਲ ਕੁਝ ਹੋਰ ਹੁੰਦੀ ਆ, ਜਾਤ ਨਸਲ ਬਹੁਤ ਜ਼ਿਆਦਾ ਗਈ।
ਸੋ ਇੱਕ ਮੱਝ ਲਾਸਟ ਉੱਤੇ ਜਿਹੜੀ ਹੋਰ।
ਜਗਜੀਤ ਵੀਰੇ ਤੀਜਾ ਸੂਆ ਸੂੰਦੀ ਆ, ਜਿਹੜੀ ਮਾਲਕਾਂ ਨੇ ਦੁੱਧ ਦੀ ਰਿਪੋਰਟ ਦਿੱਤੀ ਆ ਉਹ ਤਾਂ ਜ਼ਿਆਦਾ ਦਿੱਤੀ ਆ, ਪਰ ਆਪਾਂ ਆਪਾਂ ਪੰਦਰਾਂ ਸੋਲਾਂ ਹੀ ਮੰਨ ਕੇ ਲਈ ਆ।
ਹੂੰ
ਇਹ ਜਿਹੜੀ ਮਾਲਕਾਂ ਨੇ ਰਿਪੋਰਟ ਦਿੱਤੀ ਆ ਉਹ ਅਠਾਰਾਂ ਉੱਨੀ ਕਿਲੋ ਦੀ ਰਿਪੋਰਟ ਦਿੱਤੀ ਆ।
ਠੀਕ ਹੈ,
ਤੀਸਰਾ ਸੂਆ ਸੂਗੀ, ਬਹੁਤ ਹੀ ਪਿਆਰੀ ਮੈਂਸ ਆ ਜਿਵੇਂ ਕਹਿੰਦੇ ਨੇ ਆਪਾਂ।
ਠੀਕ ਹੈ। ਕੀ ਰੇਟ ਰਹਿਣਾ,
ਰੇਟ ਇਹਦਾ ਵਾਜਬ ਇੱਕ ਪੰਤਾਲੀ ਦੀ ਦੇ ਦਾਂਗੇ ਬਾਈ, ਪੰਜ ਚਾਹੇ ਛੋੜ ਕਰਵਾ ਲੇ ਚਾਹੇ ਪਹੁੰਚ ਕਰਵਾ ਲੇ ਬਾਈ।
ਕਿੰਨੇ ਦਿਨ ਲੈ ਜੂਗੀ ਸੋ?
ਹਫਤੇ ਤੋਂ ਦਸ ਦਿਨ ਕੱਢੂਗੀ, ਥੱਲੋਂ ਥਣਾ ਦੀ ਗੱਭਣ ਮੈਂ ਇਹਦੇ ਆਪਾਂ ਗਾਰੰਟੀ ਦੇ ਦਿਆਂਗੇ।
ਠੀਕ ਹੈ।
ਪਰ ਕੁਆਲਿਟੀ ਇੰਨੀ ਕਾ ਜਗਜੀਤ ਵੀ ਆਪਾਂ ਬਹੁਤ ਜ਼ਿਆਦਾ ਅੱਡਰ ਦਾ ਥੱਲੋਂ ਜਿਵੇਂ ਆਪਾਂ ਕਹਿੰਦੇ ਵੀ ਐਚ ਐਫ ਗਾਂ ਵਾਲੀ ਲਾਊਗੀ,
ਕਮਾਲ ਆ ਬਾਈ।
ਬਹੁਤ ਵੱਡੇ ਢਾਂਚੇ ਦੀ ਆ ਬਾਈ। ਜੇ ਮੰਨ ਲਾ ਹੁਣ ਆਪਾਂ ਅੱਜ ਪੰਜ ਉਹ ਵੀ ਛੱਡਦੇ ਤਾਂ ਚਾਲੀ ਦੀ ਮੈਂ ਚਾਲੀ ਦੀ ਮੈਂ ਕੋਈ ਦਿੰਦਾ ਨਹੀਂ ਇਦਾਂ ਦੀ, ਕਿਉਂਕਿ ਆਪਣੀ ਪੰਜਾਬ ਵਾਲੀ ਨਾਰਮਲ ਮੈਂ ਸਵਾ ਸਵਾ ਦੀ ਡੇਢ ਦੀ ਤਾਂ ਨਾਰਮਲ ਵਿਕ ਜਾਂਦੀ ਆ। ਬਾਕੀ ਬਰੀਕੀ ਬਰੂਕੀ ਹੋਰ ਬਹੁਤ ਜ਼ਿਆਦਾ ਅੱਡਰ ਦੀ ਤਾਂ ਥੱਲੋਂ ਦੇਖ ਐਨ ਇੱਕ ਨੰਬਰ।
ਸਹੀ। ਅਹ ਕੁਛ ਗਾਵਾਂ ਦਿਖਾਉਣੀਆਂ ਪ੍ਰਦੀਪ ਆਪਾਂ।
ਹਾਂ ਬਾਈ
ਪਹਿਲੇ ਨੰਬਰ ਤੇ ਗਾਂ ਕਿੰਨਵਾਂ ਸੂਆ ਸੂਈ?
ਬਾਈ ਮਾਲਕਾਂ ਨੇ ਦੂਜਾ ਸੂਆ ਕਿਹਾ, ਪਰ ਆਪਾਂ ਤੀਜਾ ਸੂਆ ਮੰਨ ਕੇ ਲਈ ਆ।
ਹੂੰ
ਤੇ ਇਸ ਟਾਈਮ ਪੰਦਰਾਂ ਸੋਲਾਂ ਕਿਲੋ ਬੋਲਾ ਬਾਈ ਥੱਲੇ, ਤੇ ਇਹਦਾ ਰੇਟ ਜਿਹੜਾ ਵਾਜਬ ਹੋਣਾ ਬਾਈ ਪਚਾਸੀ ਹਜ਼ਾਰ ਰੁਪਏ ਦੀ ਵੈਟ ਦੇ ਦਿਆਂਗੇ ਆਪਾਂ ਇਹ।
ਠੀਕ ਹੈ, ਠੀਕ ਹੈ।
ਹਾਂਜੀ, ਤੇ ਇਹਨਾਂ ਦਾ ਬੀਮੇ ਵੀਰੇ ਗਾਵਾਂ ਦੇ ਚਾਰ ਪੰਜ ਦੇ ਆਪਾਂ ਕਰਵਾਏ ਆ, ਥੋੜੇ ਦਿਨ ਹੀ ਹੋਇਆ।
ਤੁਰ ਗਏ ਨੂੰ।
ਇਹਦਾ ਸਰਕਾਰੀ ਬੀਮਾ ਹੋਇਆ, ਜੇ ਕਈ ਵਾਰ ਕੋਈ ਸੱਜਣ ਲੈਂਦਾ ਤਾਂ ਪੰਜਾਹ ਕੁ ਰੁਪਏ ਲੱਗ ਕੇ ਮੰਨ ਕੇ ਕਨਵਰਟ ਹੋ ਜਾਣਾ, ਅਗਲੇ ਦੇ ਨਾਂ ਤੇ ਹੋ ਜੂ।
ਹੂੰ ਠੀਕ ਹੈ। ਸੋ ਦੋਸਤੋ ਬੀਮਾ ਹੋਇਆ ਵੈ, ਬਹੁਤ ਸੋਹਣੀ ਤਿਆਰ ਗਾਂ ਹੈ, ਥਣ ਦਾ ਸਾਈਜ਼ ਹੱਥੀਂ ਚੁਆਈ ਵਾਲਾ, ਪਚਾਸੀ ਹਜ਼ਾਰ।
ਹਾਂ ਅੰਦਰ ਤੋਂ ਵੀ ਸੱਤ ਜਿਹੜਾ ਐਵੇਂ ਆਪਾਂ ਕਹਦੇ ਬਈ ਹਵਾਨਾ ਦੇਖ ਕੇ ਅਗਲਾ ਕਹਦੇ ਵੀ ਇਹਦੇ ਲਈ ਜ਼ਿਆਦਾ ਤਿਆਰ ਹੋਣਾ, ਬਈ ਸੱਤ ਕਿਲੋ ਟਾਈਮ ਦਾ ਤਿਆਰ ਆ।
ਠੀਕ ਹੈ।
ਹਾਂ
ਸੋ ਅਜੇ ਤਾਜੀ ਸੂਈ ਹੈ ਦੋਸਤੋ, ਜਿਵੇਂ ਜਿਵੇਂ ਦੁੱਧ ਤੇ ਆਊਗੀ। ਹਵਾਨੇ ਦਾ ਸਾਈਜ਼ ਅੱਜ ਵੀ ਚੰਗਾ ਹੈ, ਪਰ ਦੁੱਧ ਜਿਹੜਾ ਉਹ ਹੌਲੀ ਹੌਲੀ ਇਹਨੇ ਵਧਣਾ। ਸੋ ਢਾਂਚਾ ਇਹਦਾ ਤੁਹਾਡੇ ਸਾਹਮਣੇ ਹੈ।
ਚਲੋ, ਬੱਚਾ ਬੱਚਾ ਦਿੱਤਾ ਇਹਨੇ?
ਮੇਲ ਆ ਬਾਈ।
ਠੀਕ ਹੈ, ਸੋ ਬੱਚਾ
ਤੇ ਮੁੱਲ ਕਰਨ ਨੂੰ ਬਾਈ ਚਾਹੇ ਇੱਕ ਦਸ ਕਰਾ ਲਓ, ਉਹਦਾ ਕੋਈ ਫਾਇਦਾ ਨਹੀਂ ਨਾ। ਆਪਣੇ ਵਾਜਬ ਰੇਟ ਜਿਹੜੇ ਆਪਾਂ ਪਹਿਲਾਂ ਕਿ ਚਵਾਈ ਦੀ ਸਾਫ ਸੁਥਰੀ ਆ ਵੀ ਇੰਨਾ ਇਸ ਟਾਈਮ ਤਿਆਰ ਆ।
ਹੂੰ ਠੀਕ ਹੈ ਬਾਈ। ਅੱਗੇ ਇੱਕ ਵੈੜ।
ਇਹ ਦੋ ਦੰਦ ਆ ਬਾਈ, ਮਗਰ ਵੱਛੀ ਆ।
ਹੂੰ
ਮੁੱਲ ਕਰਾਉਣ ਨੂੰ ਚਾਹੀਦਾ ਇੱਕ ਪੰਜ ਜਾਂ ਦਸ ਕਰਵਾ ਲੇ, ਇਹ ਵੱਛੀ ਦੇ ਦਾਂਗੇ ਬਿਆਸੀ ਹਜ਼ਾਰ ਰੁਪਏ ਦੀ ਬਾਈ।
ਹੂੰ
ਚਵਾਈ ਦੀ ਠੰਡੀ ਸੀਲ, ਜਿਹੜਾ ਮਰਜ਼ੀ ਲੈ ਲੈ ਸੱਜਣ, ਆਪਾਂ ਗਾਰੰਟੀ ਦੇ ਦਾਂਗੇ ਚਵਾਈ ਦੀ।
ਹੂੰ
ਤੇ ਇਸ ਟਾਈਮ ਇਹਦੇ ਥੱਲੇ ਸੱਤ ਕਿਲੋ ਇਹਦੇ ਥੱਲੇ ਤਿਆਰ ਆ।
ਚੌਦਾਂ ਕਿਲੋ ਹੈਗਾ।
ਹਾਂ ਬੌਲਾ। ਤੇ ਇਹਨੂੰ ਅੱਜ ਛੇਵਾਂ ਦਿਨ ਆ ਸੂਈ ਨੂੰ।
ਹੂੰ
ਦੁੱਧ ਜਿਹੜਾ ਇਹਨੇ ਮੰਨ ਕੇ ਦੇਣ ਵਾਲਾ ਜੈਨੂਅਨ ਦੁੱਧ ਵੀਹ ਕਿਲੋ ਕੱਢੀ ਜੋ ਫਿਕਸ, ਬਿਲਕੁਲ ਟਾਈਟ ਟਾਈਟ ਲੇਵੇ ਦੀ ਹੈ।
ਠੀਕ ਹੈ, ਸੋ ਬਿਆਸੀ ਹਜ਼ਾਰ ਚ ਦੋਸਤੋ ਇਹ ਰੰਗ।
ਜਿੰਨੇ ਵੀ ਰੇਟ ਨੇ ਬਾਈ ਜਗਜੀਤ, ਜਿੱਥੇ ਮਰਜ਼ੀ ਕੋਈ ਸੱਜਣ ਤਸੱਲੀ ਕਰ ਲੇ, ਜਮਾ ਮੱਝ ਚਾਹੇ ਗਾਂ ਦਾ ਰੇਟ ਆਮ ਨਾਲੋਂ ਪੰਦਰਾਂ ਵੀਹ ਹਜ਼ਾਰ ਰੁਪਏ ਥੱਲੇ ਹੋਊ।
ਠੀਕ ਹੈ, ਸੋਹਣੇ ਰੰਗ ਦੀ ਦੋਸਤੋ ਵੈੜ ਹੈ, ਹਵਾਨਾ ਵੀ ਫਿਕਸ ਹੈ, ਅਗਾੜੀ ਚੰਗੀ ਹੈ, ਬਾਕੀ ਪਿੱਛੋਂ ਵੀ ਹਵਾਨਾ ਸੋਹਣਾ ਦਿਖਾ ਰਹੀ ਹੈ। ਇਹਦੇ ਨਾਲ ਬੱਚਾ ਕਾ ਹਾਂ ਵੱਛੀ ਨੇ ਜਨਮ ਲਿਆ।
ਫੀਮੇਲ ਮੇਲ ਆ, ਫੀਮੇਲ ਆ ਬਾਈ, ਬੱਚੀ ਆ। ਚਵਾਈ ਦੀ ਬਾਈ ਜਗਜੀਤ ਜਿੱਦਾਂ ਪਹਿਲਾਂ ਨੂੰ ਵੱਛੀ ਆ, ਬਹੁਤ ਮੋਟੀ ਚਵਾਈ ਆ ਤੇ ਠੰਡੀ ਸੀਲ ਬਹੁਤ ਆ।
ਹੂੰ ਠੀਕ ਹੈ, ਇਹ ਤੋਂ ਅੱਗੇ ਵੈੜ ਬਈ।
ਹਾਂ, ਇਹ ਦੋ ਦੰਦ ਆ ਬਾਈ।
ਹੂੰ
ਹੁਣ ਇਸ ਟਾਈਮ ਮਤਲਬ ਪੱਚੀ ਤੋਂ ਅਠਾਈ ਕਿਲੋ ਬੋਲੀ ਤਿਆਰ ਆ, ਜਿਹੜੀ ਜਮਾ ਤਿਆਰ ਸੂਈ ਬਾਈ ਅੱਜ ਇਹਨੂੰ ਛੇਵਾਂ ਦਿਨ ਆ।
ਅੱਛਾ, ਕਿੰਨੇ ਦਿਨ ਹੋ ਗਏ ਕਿੰਨੇ ਦਿਨ? ਠੀਕ ਹੈ, ਇਹਦਾ ਰੇਟ ਕੀ ਰੇਟ ਕੀ ਰਹਿਣਾ ਇਹਦਾ?
ਦੇਖ ਹਲੇ ਜਮਾ ਤਾਜੀ ਇਹਦੇ। ਰੇਟ ਬਾਈ ਜਗਜੀਤ ਇਹਦਾ ਮੰਨ ਕੇ ਐਸ ਬੀ ਆਈ ਵਾਲਿਆਂ ਤੋਂ ਬੀਮਾ ਕਰਵਾਇਆਗਾ, ਕਿਉਂਕਿ ਇਹਦਾ ਇਕਾਹਠ ਸੌ ਰੁਪਏ ਲੱਗਿਆ।
ਠੀਕ ਹੈ।
ਇਹ ਮੰਨ ਕੇ ਆਪਣੇ ਨਾਮ ਤੇ ਹੀ ਰਹੂਗਾ ਜੇ ਕੋਈ ਵੀ ਸੱਜਣ ਲੈਂਦਾ ਹੈਗਾ, ਵੀ ਇਹ ਨਹੀਂ ਹੈਗਾ ਜੇ ਆਪਾਂ ਕਹੀਏ ਹਨਾ ਵੀ, ਪਰ ਇਹ ਥੱਲੇ ਹੁਣ ਬੋਲੀ ਜਮਾ ਜੈਨੂਅਨ ਪੱਚੀ ਕਿਲੋ ਮੰਨ ਕੇ ਲੈ ਲੈ, ਝੱਗ ਝੁੱਗ ਵਾਲੀ ਦਾ ਅਠਾਈ ਕਿਲੋ ਹੋਊ।
ਹੂੰ ਠੀਕ ਹੈ,
ਬਹੁਤ ਵੱਡੀ ਵੱਛੀ ਹੈ, ਦੋ ਦੰਦ।
ਕੀ ਭਾਅ ਚ ਦੇ ਦੇਣੀ?
ਇਹ ਪੰਤਾਲੀ ਦੀ ਵੱਛੀ ਦੇ ਦਾਂਗੇ ਬਾਈ ਇੱਕ, ਦੋ ਦੰਦ, ਬਹੁਤ ਵੱਡੀ ਆ।
ਇੱਕ ਪੰਤਾਲੀ ਦੀ ਦੱਸੋ।
ਅੱਗੇ ਤਾਂ ਇਹ ਜੀ ਬਾਈ ਜੀ ਦੋ ਦੀ ਢਾਈ ਦੀ ਆਪਾਂ ਆਪਾਂ ਆਪ ਵੀ ਲੈਂਦੇ ਸੀ ਹਨਾ।
ਹੂੰ
ਚੱਲ ਪੁੱਤ ਚੱਲ ਚੱਲ ਫਿਰ ਖਾ ਲੈ। ਵੱਡੇ ਬਹੁਤ ਵੱਡੀ ਵੱਛੀ ਦੇ ਮਗਰ ਮੇਲ ਆ ਬਾਈ।
ਠੀਕ ਹੈ,
ਚੱਲ ਪੁੱਤ ਚੱਲ ਚੱਲ ਬੇਟੇ ਚੱਲ ਚੱਲ ਚੱਲ। ਤੀਹ ਕਿਲੋ ਤੋਂ ਬਾਹਰ ਦੁੱਧ ਦੇ ਦੇਣਾ ਬਾਈ ਜਗਜੀਤ ਨੇ ਵੱਛੀ ਨੇ।
ਠੀਕ ਹੈ।
ਦੋ ਦੰਦ ਆ ਮੰਨ ਕੇ, ਬਹੁਤ ਹੀ ਵਧੀਆ ਸਟਰਕਚਰ ਆ, ਅੱਗੇ ਪਿੱਛੇ ਦਾ ਹਵਾਨਾ ਇਹਦਾ, ਕੰਪੈਕਟ ਆਰਡਰ ਆ।
ਇੱਕ ਹੋਰ ਗਾਂ,
ਇਹਦੀ ਤਿਆਰੀ ਦੀ ਵੀਡੀਓ ਵੀ ਫੁੱਲ ਵਟਾ ਫੁੱਲ ਆ ਆਪਣੇ ਕੋਲੇ ਪਈ ਹੈ।
ਇੱਕ ਹੋਰ ਗਾਂ।
ਇਹ ਬਾਈ ਰਾਤ ਸੂਈ ਆ, ਜੇਰ ਵਗੈਰਾ ਓਕੇ, ਮਗਰ ਮੇਲ ਆ।
ਹੂੰ ਹੂੰ
ਤੇ ਇਹ ਵੱਛੀ ਆਪਾਂ ਪਚਾਨਵੇਂ ਹਜ਼ਾਰ ਰੁਪਏ ਦੀ ਦੇ ਦਾਂਗੇ ਬਾਈ।
ਹੂੰ
ਦੁੱਧ ਪੱਚੀ ਛੱਬੀ ਕਿਲੋ ਮੰਨ ਕੇ ਲੈ ਲੈ ਜਿਹੜਾ ਮਰਜ਼ੀ ਸੱਜਣ, ਪਰ ਤੀਹ ਕਿਲੋ ਤੋਂ ਬਾਹਰ ਦੀ ਰਿਪੋਰਟ ਹੈ ਇਹਦੀ।
ਠੀਕ ਹੈ, ਤੋਰ
ਪਚਾਨਵੇਂ ਹਜ਼ਾਰ ਰੁਪਏ ਦੀ ਵੈੜ ਦੇ ਦੀ। ਨੇੜੇ ਮੋਏ ਫੜ ਦੂੰ ਚੱਲ ਹੌਲੀ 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 ਧਿਆਨ ਨਾਲ।
ਘੁਮਾ ਲਾ ਇੱਥੋਂ ਬਸ।
ਇਹਦੇ ਛੇ ਸੱਤ ਕਿਲੋ ਬੋਲੀ ਕੱਢੀ ਹੋਈ ਜਗਜੀਤ ਵੀਰੇ ਥੱਲੋਂ ਤਾਂ ਇਹਨੇ ਹਵਾਨਾ ਤੇ ਇੰਨਾ ਕੁ ਸੀਗਾ ਵੀ ਆਪਾਂ ਵੀ ਜਿਵੇਂ ਕਹਿੰਦੇ ਨਾ ਫਸਟ ਕਲਾਸ।
ਠੀਕ ਹੈ,
ਚੱਲ ਬੇਟੇ ਚੱਲ। ਜਿੱਦਾਂ ਚਾਹੇ ਘਰੇ ਹੱਥੀ ਚਵਾਈ ਵਾਲਾ ਸੱਜਣ ਲੈ ਜੇ, ਚਾਹੇ ਊਂ ਲੈ ਜੇ ਬਾਈ, ਤੇ ਮੰਨ ਕੇ ਚਵਾਈ ਚਵੂਈ ਦੀ ਜਮਾ ਨੈਟ ਫੈਟ ਆ।
ਹੂੰ
ਬਾਕੀ ਅੱਗੇ ਬਾਈ ਕੱਚੀਆਂ ਨੇ ਥੋੜੀਆਂ ਗਾਵਾਂ, ਚਲੋ ਜੇ ਕੋਈ ਸੱਜਣ ਉਦਾਂ ਦਾ ਹੋਊ ਆਪਣੇ ਨਾਲ ਕੰਟੈਕਟ ਕਰ ਲੂਗਾ।
ਠੀਕ ਹੈ। ਸੋ ਦੋਸਤੋ, ਇਹ ਨਗ ਸੀਗੇ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ। ਆਸ ਹੈ ਜਿਹੜੇ ਹਿਸਾਬ ਤੇ ਮੱਝਾਂ ਤੁਹਾਨੂੰ ਦਿਖਾਈਆਂ, ਇਹਨਾਂ ਦੇ ਵਿੱਚੋਂ ਤੁਹਾਨੂੰ ਮੱਝ ਵੀ ਕੋਈ ਨਾ ਕੋਈ ਜ਼ਰੂਰ ਪਸੰਦ ਆਊਗੀ ਜਿਹਨੇ ਮੱਝ ਖਰੀਦਣੀ, ਕਿਉਂਕਿ ਚੰਗੀਆਂ ਸੋਹਣੀਆਂ ਮੱਝਾਂ ਸਾਰੀਆਂ ਹੀ ਜਿਹੜੀਆਂ ਉਹ ਆਪੋ ਆਪਣੇ ਥਾਂ ਤੇ ਸੁਨੱਖੀਆਂ। ਬਾਕੀ ਤਸੱਲੀ ਕਰ ਲਿਓ ਜੀ। ਸੋ ਇਹ ਫਿਲਹਾਲ ਪਸ਼ੂ ਵਿਕਾਊ ਸੀ। ਧੰਨਵਾਦ ਵੀਡੀਓ ਦੇਖਣ ਵਾਸਤੇ।